ਕੀ ਮੰਗਿਆ ਸੀ ਤੇ ਕੀ ਲਾਇਆ ਮੰਗੇ ਬਾਈ?
ਪਤਾ ਨੂੰ ਕੱਚੇ ਲਾਏ ਨਹੀਂ, ਦਸ ਹਜ਼ਾਰ ਰੁਪਏ ਲਾਤਾ ਯਾਰ।
ਠੀਕ ਆ। ਆਓ ਟੈਂਪੂ 'ਚ ਬੈਠਾ ਲਾਲੇ ਆ।
ਦਸ ਹਜ਼ਾਰ ਰੁਪਏ ਦਿੰਦੇ ਬਈ। ਦੰਦ ਕਸਾਈ ਬੜੀ ਬੁੱਢੀ ਹੋਈ ਪਈ ਬੱਕਰੀ।
ਦੰਦ ਕਸਾਨਾ ਬੁੱਢੀ ਹੋ ਜਾਂਦੀ
ਬਈ, ਹੋਰ ਕੀ ਹੋ ਜਾਂਦੀ?
ਨਹੀਂ, ਫਰਕ ਤਾਂ ਪੈਂਦਾ ਨੌਜਵਾਨ ਤੇ ਮੰਨ ਕੇ।
ਹਾਂ, ਤੈਨੂੰ ਕੱਚਾ ਮੁੱਲ ਨਹੀਂ ਲਾਇਆ, ਦਸ ਹਜ਼ਾਰ ਰੁਪਏ
ਬਾਰਾਂ ਹਜ਼ਾਰ ਦੀ ਦੇ ਦਾਂਗੇ ਜੇ ਚਿੱਤ ਮੰਨਦੇ ਆ ਤਾਂ।
ਦਸ ਪੰਜ ਸੌ ਦੀ ਹੋ ਗਈ, ਜੇ ਦੇਣੀ ਆ ਤਾਂ ਵੇਖ ਲਾ, ਬਚਕਾਟਾਂ ਨਹੀਂ ਤੈਨੂੰ ਮਾਰਦਾ।
ਚੱਕ, ਸਹੀ ਗੱਲ ਆ।
ਦੇਣੀ ਆ ਫਿਰ ਵੇਚ ਲਾ, ਬਚਕਾਟਾਂ ਨਹੀਂ ਤੈਨੂੰ ਮਾਰਦਾ। ਜੇ ਦੇਣੀ ਆ ਤਾਂ ਰੁਪਈਏ ਕਹਿਣਾ।
ਸਹੀ ਗੱਲ ਆ ਯਾਰ ਬਾਈ।
ਤੇਰੇ ਨਾਲ ਮੈਂ ਨਿੱਤ ਆਵਾਂ, ਤੂੰ ਤਾਂ ਮੈਨੂੰ ਨਿੱਤ ਕਟਾਈ ਰੱਖਿਆ।
ਮੈਂ ਬਾਰਾਂ ਹਜ਼ਾਰ ਰੱਖਿਆ ਬਾਈ।
ਕਿਹੜੇ ਦਾ?
ਸਾਢੇ ਦਸ ਕਹਿਤਾ ਯਾਰ, ਸਹੀ ਆ।
ਯਾਰ ਸਾਢੇ ਦਸ ਲਾਤਾ ਮੁੰਡਿਆਂ ਨੇ।
ਬੱਕਰਾ ਜਮਾ ਬੇਕਾਰ ਆ ਬਈ ਯਾਰ।
ਉਹ ਬੇਕਾਰ ਤਾਂ ਫਿਰ ਪੈਸੇ ਕਿੰਨੇ?
ਫਿਰ ਦੰਦ ਕਿੰਨੇ ਲਾ ਦੇ? ਸਾਢੇ ਦਸ ਕਹਿਤਾ ਇਹਨੂੰ ਯਾਰ।
ਸਾਢੇ ਦਸ।
ਹਾਂ।
ਬਾਰਾਂ ਮੰਗਿਆ ਫਿਰ ਰਹਿ ਗਏ।
ਵੀ ਪੈਸੇ ਕੱਚੇ ਤਾਂ ਨਹੀਂ ਲਾਏ।
ਕੱਚੇ ਨੇ ਤੈਨੂੰ ਅਸੀਂ ਵੀ ਕੰਮ ਵੀ ਵੇਚਣੀ ਐ, ਐਵੇਂ ਤੈਨੂੰ ਕਹਿ
ਜਿਹੜੀ ਗੱਲ ਆ।
ਹਾਂ।
ਕੋਈ ਇੰਨੀ ਵਾਟੋਂ ਆਇਆ, ਕੋਈ ਪੰਜ ਸੱਤ ਸੌ ਬਣਿਆ ਨਾ ਫਾਇਦਾ ਕੀ ਆ ਲੱਗਿਆ ਲਾ ਰੁਪਈਏ।
ਨਹੀਂ ਪਏ ਤਾਂ ਗਿਣ ਲਾਂਗੇ ਪੈਸੇ।
ਨਹੀਂ ਨਹੀਂ, ਸਹੀ ਹੈ ਯਾਰ।
ਉਹਨੇ ਫੜ ਫਿਰ ਬਾਈ।
ਫੜ ਯਾਰ ਗਗਨੇ, ਕਰਾ ਯਾਰ।
ਕੱਢ ਨਿੱਕਾ ਮੋਟਾ ਸੌ ਨੋਟ ਮੈਨੂੰ ਫੜਾ ਰੇ, ਮੈਂ ਕਰਾਂ ਫਿਰ।
ਹਾਲੇ ਸਾਢੇ ਦਸ ਹਜ਼ਾਰ ਰੁਪਈਆ।
ਚੱਕ।
ਠੀਕ ਆ।
ਨਹੀਂ ਠੀਕ ਬਈ।
ਉਹ ਠੀਕ ਆ ਭਰਾ ਮੇਰਿਆ।
ਨਹੀਂ ਠੀਕ ਹੁੰਦਾ ਬਈ, ਮੈਂ ਹੱਥ ਵਿੱਚ ਪਾ ਕੇ ਜੇਬ ਵਿੱਚ ਪਾ ਲੈਂਦਾ।
ਹੱਥ ਵਿੱਚ ਪਾ ਕੇ
ਹੱਥ 'ਚ ਪੈਸੇ ਤੇ ਜੇਬ 'ਚ ਪਾ ਲੇਦਾ। ਚੱਲ ਯਾਰ, ਉਹ ਲਿਖਾਈ ਕਰਾ ਦੂਗਾ ਮੰਗਾ ਯਾਰ।
ਲਿਖਾਈ ਕਰਾ ਦੂੰਗਾ।
ਬਾ ਕੋਈ ਨਹੀਂ, ਕਰਾ ਦੂਗਾ ਯਾਰ।
ਤੈਨੂੰ ਕੀ ਚਾਹੀਦਾ ਪਤੰਦਰਾ? ਕੱਲਾ ਬੱਕਰਾ ਵੇ, ਕੱਲੀ ਪਾਟੀ ਆ।
ਤੈਨੂੰ ਰਾਹ ਉਹਨਾਂ ਨੇ ਜਮਾ ਪੈਸੇ ਕੱਚੇ ਨਹੀਂ ਲਾਏ ਤੈਨੂੰ।
ਵੈਸੇ ਐਵੇਂ ਕਹਿ ਦਈਏ ਪੈਸੇ ਕੱਚੇ ਨਹੀਂ ਲੱਗੇ।
ਲਿਖਾਈ ਕਰਾ ਦੂੰ।
ਮੂੰਹੋਂ ਮੰਗੀ ਦਾ ਯਾਰ ਮੌਤ ਵੀ ਨਹੀਂ ਫੜ ਫੜ ਫੜ।
ਮੂੰਹੋਂ ਮ- ਫੜ ਲਾ ਯਾਰ। ਫੜ ਲਾ ਬਾਈ, ਫੜ ਲਾ।
ਲਿਖਾਈ ਕਰਾ ਦੇ ਬਾਈ ਗੋਰੇ।
ਲਿਖਾਈ ਕਰਾ ਦੇ।
ਲਿਖਾਈ ਕਰਾ ਦੇ।
ਪੰਜ ਸੌ ਵਧਾਇਆ ਤੇ ਲਿਖਾਈ ਤੇਰੀ ਹੋ ਗਈ।
ਉੱਥੇ ਹੀ ਆ ਜਾਣੀ।
ਉਹ ਚਾਰ ਨਾਗਾ ਕਿੰਨੇ?
ਫੜ ਯਾਰ।
ਉਹ ਲੇਖ
ਫੜ।
ਬਸ।
ਲਿਖਾਈ ਤੂੰ ਕਰਾ ਦੀ ਗੋਰੇ ਯਾਰ, ਇਸ ਗੱਲ
ਕਿੰਨੇ ਨਾਲ ਚਾਰ ਆ, ਕਿੰਨੇ ਨਾਲ ਬਣੇ? ਤਿੰਨ।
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 ਤਿੰਨਾਂ ਦਾ ਤੇ ਉਹੀ ਤਾਂ।
ਬਸ ਸਹੀ ਆ ਯਾਰ, ਬੱਕਰਾ ਵੀ ਵੇਖ ਡਾਉਣਾ ਕੰਨ।
ਬੱਕਰੇ ਦੀ ਕੁਆਲਿਟੀ।
ਬੱਕਰੇ ਦੀ ਕੁਆਲਿਟੀ ਡਾਊਨ ਆ।
ਆ ਲੇਖ।
ਠੀਕ ਆ ਜੀ।
ਕਿਹੜਾ ਪਿੰਡ ਸੀ ਬਾਈ ਆਪਣਾ? ਮੁਕਤਸਰ। ਬਾਈ ਜੀ ਆਪਣਾ ਕਿਹੜਾ ਸੀ?
ਆਪਣਾ ਕਰਾਈ ਵਾਲਾ ਆ ਲੈ ਵੀਰੇ ਲਿਖਾਈ।
ਲੈ ਵੀ ਬਾਈ।
ਤਿੰਨ ਜਾਨਵਰ ਨਹੀਂ?
ਨਹੀਂ ਨਹੀਂ, ਉਹ ਬੱਚੇ। ਹਾਂ, ਇਹ ਆ ਫੜ ਲਾ, ਫੜ ਲਾ ਗਗਨੇ।
ਫੜਾ ਗਿਆ ਯਾਰ।
ਲੈ ਵੀ ਦੋਸਤੋ, ਮੰਗਾ ਕਰਾਈ ਵਾਲੇ ਆਏ ਸੀਗੇ ਬਾਈ ਤੇ ਬਾਈ ਮੁਕਤਸਰ ਤੋਂ ਸੀ।
ਲਿਆ ਦੋ ਸੌ ਰੁਪਈਆ।
ਆ ਕੋਨੇ
ਇਹਨਾਂ ਕਿਹੜੇ ਜਾਨਵਰੋਂ ਪਾਸੇ ਕਰੀ ਮੰਗੇ ਯਾਰ, ਜਿਨ੍ਹਾਂ ਦਾ ਸੌਦਾ ਆ?
ਇੱਕ ਤਾਂ ਪਾਠਾ ਜੀ, ਇੱਕ ਮੈਨੂੰ ਲੱਗਦਾ ਬੱਕਰਾ ਯਾਰ।
ਠੀਕ ਆ।
ਮੰਗਾ ਕਰਾਈ।
ਤੇ ਬੱਕ ਪਾਸੇ ਬੰਨਦੇ।
ਬੰਦੇ ਨੇ ਆਪੇ ਹੀ।
ਹਾਂ।
ਉਵੇਂ ਉਵੇਂ ਛਾਤੀ ਹੋਣਗੇ।
ਹਾਂ, ਆਹ ਦੋ ਜਾਨਵਰ ਲੈ ਵੀ ਆਹ। ਹਾਂ, ਲੈ ਵੀ ਦੋਸਤੋ, ਦਸ ਪੰਜ ਸੌ ਦੀ ਤੇ ਬਾਈ ਨੂੰ ਤਾਂ ਉਹਦੇ ਦਸ ਸੱਤ ਸੌ ਦੀ ਪੈ ਗਈ, ਕਿਉਂਕਿ ਬਾਈ ਨੇ ਲਿਖਾਈ ਕਰਾਈ ਆ। ਆਹ ਬਰਬਰੀ ਦਬਾਤੀ ਆ ਮੁਕਤਸਰ ਵਾਲਿਆਂ ਤੋਂ ਬਾਈ, ਤੁਸੀਂ ਦੇਖ ਸਕਦੇ ਹੋ। ਹਾਂ, ਬਹੁਤ ਚੰਗੇ ਜਾਨਵਰ ਆਉਂਦੇ ਦੋਸਤੋ, ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ ਪਿੰਡ ਵਧਾਈਆਂ ਦਾਣਾ ਮੰਡੀ ਵਿੱਚ ਦੋਸਤੋ। ਰੌਣਕਾਂ ਤੁਸੀਂ ਦੇਖ ਸਕਦੇ ਹੋ।
ਸਾਢੇ ਸੋਲਾਂ ਦੀ ਸਹੀ ਆ।
ਨਹੀਂ ਵੀਰੇ,
ਲੈ।
ਹੋਰ ਤੈਨੂੰ ਕੀ ਚਾਹੀਦਾ?
ਠੀਕ ਆ ਦਲਜੀਤ, ਸਹੀ ਆ, ਫੜ।
ਜਮਾ ਜਵਾਬ ਭਾਈ, ਵਿਚਾਰਿਆਂ ਨੇ ਪਹਿਲੀ ਵਾਰੀ ਜਾਨਵਰ ਲੈਣਾ ਉਹਨਾਂ ਨੇ।
ਸਹੀ ਗੱਲ ਆ ਯਾਰ।
ਘੰਟਾ ਮੈਂ ਵੇਖ ਕੇ ਜਾਂਦਾ, ਘੰਟੇ ਤੱਕ
ਬਾਈ ਹਜ਼ਾਰ ਦੀ ਦੇਊਂਗਾ ਬਾਈ।
ਉਹ ਨਹੀਂ ਯਾਰ, ਹੁਣ ਬੋਲੀ ਕੁਲਦੀਪ, ਰੱਸਾ ਖੋਲ।
ਬ- ਬਸ ਬਸ ਸਹੀ ਆ।
ਉਹ ਨਹੀਂ ਵੀਰੇ,
ਸਹੀ ਆ ਯਾਰ,
ਲੈ ਕਮਾਲ ਆ, ਦੱਸ। ਨਹੀਂ, ਜਦੋਂ ਤੈਨੂੰ ਕਹਿ ਲੈ
ਦਸ ਯਾਰ, ਪੈਸੇ ਥੋੜੇ ਲਾਏ ਆ। ਮੈਂ ਕਿਹਾ ਬਸ ਬਸ ਸਹੀ ਆ, ਸਤਾਰਾਂ ਦੀ ਹੋ ਗਈ।
ਉਹ ਮੰਨ, ਉਹ ਮੰਨ।
ਯਾਰ ਉਹੀ ਗੱਲ ਯਾਰ ਬਾਬਾ, ਉਹ ਜਵਾਕ ਨੇ ਪਹਿਲੀ ਵਾਰੀ ਰੱਖਣੀ ਆ ਚੀਜ਼।
ਉਹ ਯਾਰ ਰੱਖਣੀ ਆ ਤਾਂ ਫਿਰ ਮੈਂ ਆਪਾਂ ਕੋਈ
ਦੰਦ ਡਾਕਟਰ ਆ ਥੋੜੇ ਲਾਏ ਆ, ਸਤਾਰਾਂ ਹਜ਼ਾਰ ਰੁਪਇਆ ਲਵਾ ਦੇ ਯਾਰ।
ਥੋੜੇ ਆ ਬਈ ਯਾਰ।
ਚੱਲ ਯਾਰ, ਨਿੱਕੀ ਜਿਹੀ ਛਾਲ ਹੋਰ ਮਾਰ ਦੇ।
ਉਹ ਨਹੀਂ ਨਹੀਂ, ਉਹ ਕੋਈ ਨਹੀਂ ਯਾਰ, ਨਹੀਂ ਵੀਰੇ, ਨਹੀਂ।
ਫੁੱਲ ਖਿੱਚ ਕੇ ਜਮਾਂ ਨਹੀਂ ਯਾਰ, ਹੁਣ ਨਹੀਂ।
ਚੱਲ ਇੱਕ ਨਾ ਤਾਂ ਕੀ ਹੁੰਦਾ ਯਾਰ, ਲਾ ਦੇ ਯਾਰ।
ਕੋਈ ਨਹੀਂ, ਮਾੜੇ ਮੋਟੇ ਦਾ- ਦੇ ਯਾਰ।
ਮਾਲੀ ਨਹੀਂ ਮਾਰਦਾ।
ਲੈ ਵੀ ਦੋਸਤੋ, ਆਹ ਬਰਬਰੀ ਦਾ ਸੌਦਾ ਹੁੰਦਾ ਸਤਾਰਾਂ ਹਜ਼ਾਰ ਲਾਤਾ। ਠੀਕ ਆ। ਲੈ ਵੀ ਗੱਬਣ ਵੀ ਦੱਸਦੇ ਆ, ਕਹਿੰਦੇ ਤਿੰਨਾਂ ਕੁ ਮਹੀਨਿਆਂ ਦੀ, ਸਤਾਰਾਂ ਹਜ਼ਾਰ ਰੁਪਿਆ ਲਾਤਾ ਦਲਜੀਤ ਨੂੰ। ਮੁੰਡੇ ਕਿੱਥੋਂ ਦੇ ਆ, ਕਿਹੜੇ ਲੈਂਦੇ ਆ?
ਤੂੰ ਦੱਸ ਦੇ, ਕਾਲੇ ਮਾੜੇ ਲੱਗੇ ਰੁਪਈਏ ਯਾਰ।
ਸਤਾਰਾਂ ਹਜ਼ਾਰ।
ਬਾਬਾ ਦੇ ਯਾਰ, ਮੰਨਿਆ ਕਰ। ਹਾਂਜੀ, ਉਹ ਬਰਬਰੀ ਦਾ ਸੀਗਾ ਜੀ।
ਕਰਦਾ ਕਰ ਲੈ ਗੱਲ।
ਉਹ ਪਹਿਲੀ ਦਾ।
ਹਾਂਜੀ।
ਕਿੰਨਾ ਲੱਗ ਗਿਆ?
ਸਤਾਰਾਂ ਹਜ਼ਾਰ।
ਉਹ ਪਹਿਲੀ ਦਾ ਹੈ।
ਇਹਦਾ ਚਿੱਟੀ ਦਾ। ਪਹੁੰਚ ਗਏ ਆ ਜੀ?
ਹਾਂਜੀ ਸਰ।
ਹੋਰ ਠੀਕ ਹੋ?
ਤੁਹਾਨੂੰ ਆਖਿਆ ਮੇਰਾ ਪਾਸੇ
ਸਤਾਰਾਂ ਦੀ ਲਾਈ ਬੈਠੇ ਆ।
ਇਹ ਬਾਈ ਦੋ ਹਜ਼ਾਰ ਰੁਪਇਆ ਵਧਿਆ, ਠੀਕ ਆ। ਪੰਦਰਾਂ ਦਾ ਆਪਦੇ ਮਨ ਚ ਕਰੀ ਜਾਂਦੇ ਤੜਕੇ ਦੇ, ਤੇ ਮੈਂ ਪੱਚੀ ਤੋਂ ਵੀਹ ਹਜ਼ਾਰ ਤੇ ਆ ਗਿਆ, ਪੰਜ ਹਜ਼ਾਰ ਰੁਪਇਆ ਘਟ ਗਿਆ। ਚੀਜ਼ ਵੇਖੋ ਨਾ, ਜੇ ਕੋਈ ਇਹਦੇ ਨਾਲ ਦੀ ਪੱਠ ਜਾਂ ਬੱਕਰੀ ਹੈ, ਖੀਰੀ ਪੱਠ ਆ ਜੇ, ਤੇ ਗੱਬਣ ਦੀ ਗਾਰੰਟੀ ਆ। ਪੈਸਿਆਂ ਦਾ ਵਿਆਜ ਦੇਊਂਗਾ, ਡੂਢ ਮਹੀਨੇ ਨੂੰ ਇਹ ਨਾ ਬਣੀ ਤੇ ਪੈਸਿਆਂ ਦਾ ਵਿਆਜ ਲੈ ਗਿਆ, ਉਹਦੇ ਪੈਸੇ ਵਾਪਸ ਲੈ ਜਾਓ। ਹੋਰ ਦੱਸੋ।
ਠੀਕ ਹੈ ਫਿਰ।
ਠੀਕ ਆ ਬਾਈ।
ਗੱਲ ਵੀ ਟਣਕਾ।
ਬਾਈ ਜੀ, ਦੋ ਪੱਠਾਂ ਦੇ ਦੇਣਗੇ ਨਾ, ਦੋ ਪੱਠਾਂ ਹੀਰਿਆਂ ਵਰਗੀਆਂ ਤੇ ਪੰਦਰਾਂ ਪੰਦਰਾਂ ਹਜ਼ਾਰ ਦੀਆਂ, ਤੀਹ ਤੇ ਵੀਹ ਹਜ਼ਾਰ ਦੀ ਪੱਠ। ਡੂਢ ਮਹੀਨੇ ਉਹਨਾਂ ਨੇ ਸੂ ਪੈਣਾ ਦੋਵਾਂ। ਜੇ ਬਰੀਡ ਤੇ ਕੰਮ ਕਰਨਾ, ਜੇ ਐਵੇਂ ਟੁੱਕਲ ਲੈਣਾ ਮਾਲ, ਫਿਰ ਜਿਹੜਾ ਮਰਜ਼ੀ ਆ, ਫਿਰ ਆਹ ਬੱਕਰੀ ਲੈ ਲਓ, ਆਹ ਖੜੀ, ਜਾਂ ਦਸ ਹਜ਼ਾਰ ਦੀ ਲੈ ਜਾਓ, ਅੱਠ ਦੀ ਲੈ ਜਾਓ।
ਸਾਢੇ ਸਤਾਰਾਂ ਜੋ ਬਸ।
ਉਹ ਬਸ ਓ ਯਾਰ, ਹੁਣ ਨਹੀਂ, ਇਸ ਤੋਂ ਬਾਅਦ ਉਹ ਗੁੰਜਾਇਸ਼ ਹੈ ਨਹੀਂ ਓਏ, ਇਹਨਾਂ ਕੋਲੇ ਗੁੰਜਾਇਸ਼ ਹੈ ਨਹੀਂ।
ਨਹੀਂ ਜਾਂਦੀ।
ਓਏ ਯਾਰ, ਗੁੰਜਾਇਸ਼ ਹੈ ਨਹੀਂ, ਉਹ ਭਰਾਵਾ ਮੰਨ।
ਉਹ ਨਹੀਂ ਖੜਦਾ, ਨਹੀਂ ਯਾਰ, ਨਹੀਂ ਉਹਨੇ ਦੀ ਲੈਣੀ ਗੱਲ।
ਅੜੀਆਂ ਉਦੜੀਆਂ ਕਰੀ ਉਹ ਕੋਈ ਨਹੀਂ ਵੀਰੇ ਯਾਰ, ਫੇਰ ਕੀ ਹਾਲ ਅੜੀਆਂ ਨੂੰ ਕੀ ਲੈਦਾ, ਚੀਜ਼ ਦਾ ਮੁੱਲ ਖੜਦਾ ਯਾਰ।
ਓਏ। ਓ ਯਾਰ, ਉਹਦਾ ਤੇਰੀ ਗੱਲ ਆ।
ਗਾਂ ਨਹੀਂ ਭਰਦੇ ਯਾਰ ਪੈਸੇ।
ਬਸ ਠੀਕ ਆ।
ਉਹਨੂੰ ਪੁੱਛ ਮੁੰਡੇ ਅਠਾਰਾਂ ਦੀ ਗੱਲ ਕੋਈ ਨਾ ਹੋਵੇ, ਉਹਨੂੰ ਪਹਿਲਾਂ ਪੁੱਛ ਕੇ ਆ।
ਆ ਯਾਰ, ਔਰੇ ਦਾ ਯਾਰ
ਉਹ ਯਾਰ ਪੰਜ ਸੌ ਹੀ ਪਾਇਆ। ਉਹ ਨਹੀਂ ਮੰਨਦਾ, ਕੋਈ ਗੱਲ ਨੀ, ਧੱਕਾ ਥੋੜੋ ਕਰਨਾ, ਛੱਡ ਫਿਰ ਕੋਈ ਕੋਈ ਨਹੀਂ, ਕੋਈ ਗੱਲ ਨਹੀਂ, ਉਹਨਾਂ ਦਾ ਮਨ ਪਹਿਲਾਂ ਬਣਾ ਲਓ, ਕੋਈ ਨਹੀਂ, ਨਹੀਂ ਮੰਨਦਾ ਕੋਈ ਗੱਲ।
ਔਰੇ ਆ, ਉਹਨੂੰ ਮਨਾ ਲੈ ਲੈ ਮਨਾ।
ਜੇ ਅਠਾਰਾਂ ਤਾਂ
ਚੱਲ ਯਾਰ ਚੱਲ। ਸੁਖਮਨ ਚੋਲੇ ਕਿਵੇਂ ਆ?
ਕੱਢ ਦੇ ਪਰਚੀ ਬਾਈ ਦੀ,
ਪਰਚੀ ਕੱਟ ਦੇ ਯਾਰ,
ਕੱਢ ਦੇ ਪਰਚੀ।
ਕੱਟ ਕੱਟ ਲਿਆ ਰੇ ਤੂੰ।
ਆ ਜਾਓ, ਬਣਾਓ ਵੀਡੀਓ।
ਕੱਟ ਦੇ ਕੱਟ ਦੇ। ਮੈਂ ਕਿਹਾ ਕਿਵੇਂ ਕਰਵਾਤਾ ਸੌਦਾ ਬਾਈ?
ਅਠਾਰਾਂ ਦੀ ਹੋ ਗਈ ਬਈ।
ਬਸ ਠੀਕ।
ਅਠਾਰਾਂ ਦੀ, ਠੀਕ ਆ। ਲਿਖਾਈ
ਲਿਖਾਈ ਆਪੋ ਆਪਣੀ, ਜਿਹੜਾ ਰੂਲ ਆ।
ਠੀਕ ਆ ਬਾਈ। ਲੈ ਵੀ ਦੋ ਬਾਈ ਜੀ, ਪਿੰਡ ਕਿਹੜਾ ਸੀ ਆਪਣਾ?
ਫੱਤਣ ਵਾਲਾ ਜੀ, ਫੱਤਣ।
ਫੱਤਣ। ਲੈ ਵੀ ਬਾਈ ਫੱਤਣ ਵਾਲੇ ਤੁਸੀਂ, ਤੇ ਇਹ ਬਾਈ ਦਲਜੀਤ ਆਪਣੇ ਪਿੰਡ ਦਾ ਸੀਗਾ ਦੋਸਤੋ, ਤੁਸੀਂ ਦੇਖ ਸਕਦੇ ਹੋ।
ਮੁੰਡੇ ਸ਼ੌਂਕੀ ਆ ਰੱਖਣ ਵਾਲੇ ਆ, ਘਰੇ ਰੱਖਣ ਵਾਲਾ ਜਾਨਵਰ ਸੀ।
ਕੁਆਲਿਟੀ ਬਹੁਤ ਵਧੀਆ ਬਈ।
ਹਾਂ, ਆਹ ਪੱਠ ਦਵਾਈ ਆ ਅਠਾਰਾਂ ਹਜ਼ਾਰ ਦੀ,
ਐ ਤਾਂ
ਵੀਡੀਓ ਪਾਈ ਦੀ ਉਹ ਵੀ ਆ।
ਲਿਖਾਈ ਆਪੋ ਆਪਣੀ। ਇਹ ਬਾਈ ਦੂਜਾ ਗੱਬਣ ਗੁੱਬਣ ਕਿਵੇਂ?
ਢਾਈ ਮਹੀਨੇ ਦੀ ਗੱਬਣ ਆ ਬਈ, ਗਾਰੰਟੀ ਦੀ ਜਮਾ।
ਠੀਕ ਆ ਜੀ।
ਹਾਂਜੀ, ਗੱਬਣ ਨਾਲ ਹੀ ਤਾਂ ਜਿੰਨ- ਡੇਢ ਮਹੀਨੇ ਨੂੰ ਪਤਾ ਲੱਗ ਜੂਗਾ।
ਉਹ ਬੱਕਰੇ ਤੋਂ ਬਣੀ ਆ।
ਹਾਂਜੀ
ਪੈ- ਆਪਣੇ ਘਰੇ ਪ- ਪੱਠ ਬੰਨ ਜਾਣ, ਪੈਸੇ ਲੈ ਜਾਣਾ ਉਹਦੇ।
ਠੀਕ ਆ ਜੀ। ਲੈ ਵੀ ਬਾਈ ਨੇ ਗਾਰੰਟੀ ਦਿੱਤੀ ਆ, ਕਹਿੰਦਾ ਜੇ ਖਾਲੀ ਹੋਈ ਤਾਂ ਪੱਠ ਆਪਣੇ ਘਰੇ ਬੰਨ ਜਿਓ। ਪੱਠ ਸੋਹਣੀ ਆ ਬਈ ਤੁਸੀਂ ਦੇਖ।
ਰਾਜੀ ਕਰਕੇ ਬੰਨਣਗੇ ਤੇ ਜਮਾ ਮਾਰ ਕੇ ਤੇ ਫਿਰ
ਰਾਜੀ ਦਾ ਕੰਨ ਵਿਚਾਰਾ ਝਾਗਣਾ ਪੈਸੇ।
ਮੰਨ ਲਾ ਜਿਹੜੀ ਗੱਲ ਆ ਵੀ ਕਿਹੜੀ ਕੁਦਰਤੀ, ਮੰਨ ਲਓ ਗੱਬਣ ਨਾ ਹੋਵੇ ਤਾਂ ਬਾਈ ਕਿ ਨਹੀਂ, ਜੇ
ਪੈਸੇ ਪੈਸੇ ਗਿਣਾ ਦਿਓ ਬਾਈ, ਕੋਈ ਨਹੀਂ। ਨਹੀਂ ਨਹੀਂ ਸਹੀ।
ਨਹੀਂ ਨਹੀਂ, ਗੱਬਣ ਦੀ ਗਾਰੰਟੀ ਲੈ।
ਤੁਸੀਂ ਕਹੋ ਵੀ ਯਾਰ ਹੁਣ ਵਾਪਸ ਕਰ,
ਗਰੰਟੀ ਆ।
ਹਾਂ, ਗੱਬਣ ਦੀ ਗਾਰੰਟੀ ਆ,
ਗੱਬਣ ਦੀ ਗਰੰਟੀ,
ਲੱਸੀ ਲੁੱਸੀ ਦੀ ਤਾਂ ਕੋਈ ਜਾਗ
ਗੱਬਣ ਗਰੰਟੀ ਦੀ ਗੱਬਣ।
ਗੱਬਣ ਦੀ ਗਾਰੰਟੀ। ਠੀਕ ਆ ਬਾਈ।
ਐਸ ਬੱਕਰੇ ਦੀ ਗੱਬਣ ਨਾਲੇ ਚਿੱਟਕਾ ਖਾਣਾ।
ਤੂੰ ਤਾਂ ਪਾ ਛੋਲੇ ਜਾ ਕੇ ਇਹਨੂੰ ਕਰਾਂ।
ਇਹ ਅਠਾਰਾਂ ਦੀ। ਹੋਰ ਜਾਖੜਾ
ਵਧੀਆ ਵਧੀਆ।
ਅਠਾਰਾਂ ਦੀ।
ਠੀਕ ਆ ਜੀ।
ਬਾਰਾਂ
ਨਾਲੇ ਕੋਈ ਟੈਂਪੂ ਦਾ ਖਰਚਾ ਨਹੀਂ
ਆ ਬਾਰਾਂ ਹਜ਼ਾਰ ਫੜ ਲੈ ਕੇ।
ਹਾਂ ਠੀਕ ਆ ਬਾਈ, ਬਾਕੀ ਉਹ ਦੇ ਦਿੰਦਾ।
ਪੈਂਦਾ ਬੁੱਕਰ ਚ, ਮੋਟਰਸਾਈਕਲ ਤੇ ਜਾ,
ਠੀਕ ਆ ਬਾਈ ਦਲਜੀਤ, ਠੀਕ ਆ ਵੀ।
ਮੋਟਰਸਾਈਕਲ ਤੇ ਜਾ ਵੜੂਗੀ ਆਰਾਮ ਨਾਲ।
ਹੈਂ
ਪੰਦਰਾਂ ਹੀ ਦੇ ਦੇਣੇ।
ਬਾਈ ਸਰ ਤੂੰ ਵੀ ਪੱਕੇ ਜੇ ਲਾ ਯਾਰ,
ਪੱਕੇ ਰੁਪਈਏ ਲਾ ਦੇ ਬਈ ਯਾਰ ਤੂੰ ਵੀ।
ਸਾਰੀ ਗੱਲ ਛੱਡ ਕੇ।
ਸਾਰੇ ਛੱਡ ਕੇ ਬਸ ਕਰ ਦੇ।
ਬਾਰਾਂ ਦੀ ਪਾ ਲੈਣੇ ਯਾਰ।
ਹੈ
ਚੱਕ ਬਈ ਓਏ, ਫਰਕ ਥੋੜਾ ਹੀ ਰਹਿ ਗਿਆ ਬਸ।
ਲੈ ਵੀ ਗੁਰਪ੍ਰੀਤ, ਨੌ ਨੂੰ ਅੱਠ ਸਾਰੇ ਕੱਚੇ ਸੀ।
ਹਾਂ, ਹਾਂ, ਉਹ ਤਾਂ ਫਿਰ ਕੱਚੇ ਸੀਗੇ ਨੇ।
ਕਿੰਨੇ ਆਖਿਆ ਜੀ?
ਬਾਰਾਂ ਹਜ਼ਾਰ ਰੁਪਇਆ ਕਹਿਦਾ।
ਬਾਰਾਂ। ਪੰਜ ਪੰਜ ਸੌ ਦੀ ਤਾਂ
ਤੈਨੂੰ ਪਤਾ ਹੀ ਹੈ ਬਾਈਕ ਵਾਲੇ ਨੂੰ ਤਾਂ।
ਹਾਂ ਨਹੀਂ ਨਹੀਂ ਸਹੀ ਗੱਲ ਆ, ਪੱਕੇ ਪੈਸੇ ਲਾਉਂਦਾ ਬਾਈ ਵੀ।
ਲਾਲ ਦੇ ਬਰੋਬਰ ਹੈ ਨਹੀਂ ਜਨਾਬ ਜੀ।
ਹਾਂ, ਉਹ ਹੋਰ ਚੀਜ਼ ਸੀਗੀ,
ਲੈਣੀ ਤੁਸੀਂ ਆ? ਉਹ ਚੀਜ਼
ਉਹ ਚੀਜ਼ ਹੋਰ ਸੀ ਬਾਈ, ਉਹ ਤਾਂ ਉਹਦਾ ਦਰਰਾ ਦਾ ਫਰਕ ਆ।
ਉਹ ਚੀਜ਼ ਹੋਰ ਸੀ, ਇਹ ਉਹ ਹੋਰ ਸੀ।
ਉੱਥੇ ਫਿਰਦਾ ਤੂੰ।
ਨਹੀਂ ਨਹੀਂ ਆਪਾਂ ਤਾਂ ਬਾਈ ਗੋਰੇ ਊਂ ਗੱਲ ਕਰਦੇ ਆ, ਉਹਦਾ ਚੀਜ਼ ਦਾ ਫਰਕ ਸੀ ਥੋੜਾ। ਇਹਨੇ ਉਹ ਠੀਕ ਆ ਯਾਰ ਗੁਰਪ੍ਰੀਤ, ਮੰਨ ਯਾਰ ਬਾਈ।
ਕਮਾਲ। ਬਸ ਸਹੀ ਆ ਫਿਰ। ਕਿੰਨੇ ਕਹਤੇ?
ਸਾਢੇ ਬਾਰਾਂ ਕਹਿਦਾ ਯਾਰ ਹੁਣ।
ਕਿ ਗਗਨ ਇਹਨੂੰ ਕੋਲੇ ਕਰਕੇ ਡਾਕਟਰ ਨੂੰ
ਆਹ ਯਾਰ ਕੱਚੇ ਲਾ ਦੇ ਬਾਈ ਯਾਰ ਹੁਣ ਸਾਢੇ ਬਾਰਾਂ
ਕਿੰਨੇ ਕਾਹਦੇ ਹੁਣ?
ਸਾਢੇ ਬਾਰਾਂ ਕਹਿਦਾ ਯਾਰ।
ਕਹਤਾ ਇੱਕੋ ਵਾਰੀ।
ਲੈ ਇਸ ਤਰ੍ਹਾਂ ਨਾ ਮੈਂ ਤੇਰੀ ਕਰਾਂ ਨਾ ਮੈਂ ਇਹਦੀ ਕਰਾਂ, ਨਾ ਭੱਜੀ ਤੂੰ ਤੇ ਨਾ ਇਹਨੂੰ ਭੱਜਣ ਦੇ।
ਹਾਂ
ਮੈਂ ਹੱਥ ਕੱਢ ਬਈ। ਚੱਕ ਫੋਨ ਤਾਂ
ਭੱਜੀ ਨਾ ਹੁਣ।
ਬਾ ਹੋ ਗਈ।
ਬਸ
ਹੈਲੋ।
ਮੈਂ ਯਾਰ ਮੈਂ ਯਾਰ ਉਹ ਉਹਨੇ ਵੇਚਣੀ ਆ ਤੇਰੀ।
ਬਸ ਸਹੀ ਆ, ਉਹ ਵੇਚਣੀ ਆ,
ਹੋ ਸਕਦਾ ਦੇ ਜੇ ਨਾ ਦੇ ਜੇ।
ਸਹੀ ਗੱਲ ਆ। ਲਿਖ ਯਾਰ ਤੂੰ, ਲਿਖ ਲਿਖ ਬਾਈ ਸਰ ਨੂੰ ਦਵਾਤੀ ਆ ਯਾਰ ਆ ਬੱਕਰੀ। ਕਿਹੜਾ ਪਿੰਡ ਸੀ? ਰਪਾਣਾ ਬਾਈ। ਉਹ ਠੀਕ ਆ, ਓਕੇ। ਲਿਖਦੇ ਬਾਈ, ਲਿਖਦੇ ਬਾਈ। ਰਪਾਣੇ ਵਾਲੇ ਈਸਰ ਨੂੰ ਦਵਾਤੀ ਆ ਬੱਕਰੀ, ਤੁਸੀਂ ਦੇਖ ਸਕਦੇ ਹੋ ਬਾਈ। ਤੇਰਾਂ ਹਜ਼ਾਰ ਦੀ ਲਿਖਾਈ ਆਪੋ ਆਪਣੀ ਆ। ਪਾਲਾ ਪਾਲਾ ਖੁਸ਼। ਲੈ ਵੀ ਗੁਰਪ੍ਰੀਤ ਦਾ ਪਿੰਡ ਕੌੜਿਆਂ ਵਾਲੀ ਸੀ। ਠੀਕ ਆ ਬਾਈ ਗੁਰਪ੍ਰੀਤ?
ਮੈਂ ਤੇਰੀ ਗੱਲ ਨਾਲ ਸਹਿਮਤ ਮੰਨੀ।
ਸਹੀ ਹੈ, ਸਹੀ ਹੈ,
ਲੈ ਉਹ ਸਹੀ ਆ, ਸਹੀ ਆ, ਸਹੀ ਆ।
ਸਹੀ ਹੈ, ਸਹੀ ਹੈ, ਸਹੀ ਹੈ।
ਲਿਖਦੇ ਹਾਂ, ਕੋਈ ਚੱਕਰ ਨਹੀਂ।
ਕਰਾ ਦੇ ਪੇਮੈਂਟ।
ਪੇਮੈਂਟ ਕਰਾ ਦੀ ਬਾਈ। ਈਸਰ ਕਿੱਧਰ ਗਿਆ?
ਹਾਂਜੀ ਬਾਈ, ਸਹੀ ਹੈ।
ਉਹ ਸਹੀ ਆ, ਇੰਨਾ ਕਿਉਂ ਬੋਝ ਪਾਇਆ? ਠੀਕ ਆ ਬਾਈ, ਇਹ ਪਾਣੀ ਚੱਲਦਾ ਹੀ ਠੀਕ ਰਹਿੰਦਾ।
ਚੱਲ ਆਪਣੇ ਕੋਲ ਕੋਲੇ ਬੈਠ।
ਕੀ ਲੱਗਿਆ?
ਬੱਕਰਾ ਤੇ ਇੱਕ ਪੱਠ ਦੂਜੀ।
ਠੀਕ ਆ ਬਾਈ, ਹੱਥ ਮਾਰ ਲੈ ਇੱਕ ਵਾਰੀ ਫਿਰ। ਲੈ ਵੀ ਦੋਸਤੋ, ਗੁਰਪ੍ਰੀਤ ਨੂੰ ਦਵਾ ਗੁਰਪ੍ਰੀਤ ਤੋਂ ਦਵਾਤੀ ਆ ਬਾਈ ਈਸਰ ਨੂੰ, ਰਪਾਣੇ ਵਾਲੇ ਨੂੰ ਆਹ ਬੱਕਰੀ ਤੇਰਾਂ ਹਜ਼ਾਰ ਦੀ, ਲਿਖਾਈ ਆਪੋ ਆਪਣੀ ਆ ਬਾਈ। ਠੀਕ ਆ ਬਾਈ ਈਸਰ।
ਸਾਢੇ ਦਸ ਦੀ ਦੁਲੇ, ਸਾਢੇ ਗਿਆਰਾਂ ਦੀ ਤੇ ਕੋਈ ਲਿਖਾਈ ਉਹ ਕਰਾਉਣਗੇ ਬਸ, ਹੁਣ ਬਰਾਬਰ ਹੋ ਗਈ ਬਸ, ਲਿਖਾਈ ਉਹ ਕਰਾਉਣਗੇ।
ਭਰਾਵਾ ਦੋ ਸੌ ਲਿਖਾਈ ਵੀ ਪਾਈ ਆ। ਗਿਆਰਾਂ ਨਹੀਂ ਨਹੀਂ ਯਾਰ,
ਸਹੀ ਆ, ਜਦੋਂ ਲਿਖਾਈ ਉਹ ਕਰਾ ਲੈਣਗੇ, ਤੇਰੀ ਲਿਖਾਈ ਉੱਥੇ ਹੀ ਆ ਗਈ, ਤੈਨੂੰ ਤਾਂ ਹਜ਼ਾਰ ਹੀ ਆ ਗਿਆ, ਤੇਰੀ ਲਿਖਾਈ ਤਾਂ ਵਾਪਸ ਹੀ ਹੋ ਗਈ
ਮੰਗੇ ਹੁਣ ਕੀ ਕਸਰ ਰਹਿ ਗਈ ਯਾਰ, ਲੈ ਦੱਸ। ਹਾਂ, ਹਜ਼ਾਰ ਤੈਨੂੰ ਤਰਦਾ ਹਜ਼ਾਰ ਬਣ ਗਿਆ,
ਨਹੀਂ ਯਾਰ ਕਿੱਥੇ ਆ ਗਿਆ ਬਾਈ।
ਤੇ ਹੋਰ ਤੈਨੂੰ ਹਜ਼ਾਰ ਹੀ ਬਣ ਗਿਆ ਨਾ ਤਰਦਾ, ਤੈਨੂੰ ਤਰਦਾ ਹਜ਼ਾਰ ਦਿੱਤਾ।
ਬਾਈ ਯਾਰ, ਤੇਰੀ ਲਿਖਾਈ ਵਾਪਸ ਹੋ ਗਈ ਐ ਮੰਨ
ਮੈਨੂੰ ਦਸ ਸੱਤ ਸੌ ਦੀ ਤਾਂ ਪਈ ਐ।
ਤੇ ਦੋ ਸੌ ਤੇਰਾ ਵਾਪਸ ਦੇਤਾ ਉਹਨਾਂ ਨੇ ਉਧਰ,
ਹਾਂ, ਦਸ ਸੱਤ ਸੌ ਦੀ ਪਈ ਆ,
ਕਿੱਧਰ?
ਉਹਨਾਂ ਨੂੰ ਉਹਨਾਂ ਨੂੰ ਬਾਰਾਂ ਸੌ ਨਾਲ ਲੈ ਲਈ ਉਹਨਾਂ ਨੇ ਤੇਰੇ ਤੋਂ। ਉਹ ਤੇਰੀ ਲਿਖਾਈ ਹੁਣ ਵਿੱਚ ਦੇ ਦੇਣਗੇ ਨਾ ਬਸ,
ਤੈਨੂੰ ਹਜ਼ਾਰ ਮਿਲ ਗਿਆ ਬਸ ਨਫਾ। ਸਹੀ ਆ, ਮੰਨਿਆ ਕਰ ਮੰਗੇ।
ਕੋਈ ਨਹੀਂ,
ਤੂੰ ਹੁਣ ਦੋ ਹਜ਼ਾਰ ਭਾਲਦਾ।
ਸਹੀ ਆ ਬਸ।
ਮੈਂ ਤਾਂ ਪੂਰੇ ਬਾਰਾਂ ਦੀ ਆਖਿਆ ਯਾਰ, ਇਹ ਸਾਢੇ ਗਿਆਰਾਂ ਦੀ ਕਹਿੰਦੇ ਆ।
ਕਰ ਕਰ ਮੈਨੂੰ।
ਲੈ ਬਈ ਮੰਗੇ ਨੂੰ ਦਵਾਈ ਸੀ ਆ ਬਰਬਰੀ ਦਸ ਸੱਤ ਸੌ ਦੀ ਤੇ ਹਜ਼ਾਰ ਨਾਲ ਕਰਦੇ ਆ। ਕਾਲੇ ਅਲਗੇ ਆ, ਮੁੰਡਾ ਲੈਂਦਾ ਕੌੜਿਆਂ ਵਾਲੀ ਤੋਂ ਗੁਰਪ੍ਰੀਤ।
ਤਾਂ ਹੁਣ ਪੰਜ ਸੌ ਨਾਲ ਤਾਂ ਨਹੀਂ ਜਾਨ ਨਿਕਲਦੀ, ਸਰਦਾਰ ਬੰਦੇ ਆ।
ਮੈਂ ਤੈਨੂੰ ਕਹੀ ਜਾਂਦਾ ਜਦੋਂ ਇਹ ਫੜਾ ਪੈਸੇ, ਤੂੰ ਕਿੰਨ ਕੀ ਆਣਾ ਤੂੰ?
ਪੂਰਾ ਬਾਈ
ਮੈਂ ਮੱਝ ਲਈ ਕਾਦੇ ਮੈਨੂੰ ਤਾਂ ਦਿੱਤਾ ਨਹੀਂ।
ਤੂੰ ਕੀ ਆਣਾ? ਤੂੰ ਕੀ ਆਣਾ? ਆ ਸਹੀ ਹੈ ਨਫਾ ਆ ਜਾ।
ਓ ਯਾਰ ਦੇ ਦੋ ਹਜ਼ਾਰ ਦਿਓ ਯਾਰ ਤਰਦਾ ਉਹਨੂੰ।
ਉਹ ਬਾ ਲਿਖਾਈ ਕਰਾਉਣਗੇ ਯਾਰ, ਐਵੇਂ ਮਾਰੀ ਜਾਂਦਾ ਸਹੀ।
ਲਿਖਾਈ ਦਾ ਕਰਾਓ।
ਉਹ ਸੌ ਨਾਲ ਕੀ ਹੋ ਜੂ ਦੱਸ?
ਓ ਯਾਰ ਸੌ ਨਾਲ ਕੀ ਹੁੰਦਾ ਯਾਰ?
ਆਪ ਐ ਕਰ ਦੇ।
ਤੂੰ ਤਾਂ ਆਣਾ ਨਾ ਮੈਂ ਨਹੀਂ, ਤੂੰ ਤਾਂ ਆਣਾ ਨਾ ਮੈਨੂੰ ਸੌ ਨਾ ਕੁਛ ਨਹੀਂ ਹੁੰਦਾ।
ਉਹ ਕੁਛ ਨਹੀਂ ਹੁੰਦਾ, ਉਹ ਕੁਛ
ਉਹ ਤਾਂ ਉਹੀ ਗੱਲ ਹੋ ਗਈ, ਸਾਈ ਆ ਲਿਖਾਈ ਤਾਂ ਆਪੋ ਆਪਣੀ ਆ।
ਓਏ ਉਹ ਕੋਈ ਨਹੀਂ, ਉਹਨੂੰ ਬਣ ਗਈ, ਉਹਨੂੰ ਸੱਤ ਸੌ ਚ ਪਈ ਉਹਨੂੰ, ਉਹਨੇ ਲਿਖਾਈ ਉਧਰੋਂ ਕਰਾਈ, ਉਹਨੂੰ ਦਸ ਸੱਤ ਸੌ ਚ ਪੈ ਗਈ, ਤੈਨੂੰ ਸਾਢੇ ਗਿਆਰਾਂ ਦੀ ਦਵਾ ਦਿੱਤੀ।
ਉਹ ਨਹੀਂ, ਜੇ ਨਫਾ ਨਾ ਦਈਏ ਨਾ। ਮੰਗੇ ਆ ਜਾ। ਜਿਹੜਾ ਵਾਧੇ ਨਾਲ ਲੈਂਦਾ ਨਾ ਉਹ ਹਜ਼ਾਰ ਤਰਦਾ ਦੇਣਾ ਹੁੰਦਾ ਜੇ ਗੱਲ ਹੋਵੇ ਤਾਂ।
ਆਹ ਗੱਲ ਆ ਨਾ, ਉਹਨੇ ਦਸ ਸੱਤ ਸੌ ਚ ਪਈ, ਲਿਖਾਈ ਉਧਰੋਂ ਕਰਵਾਈ ਆ ਨਾ, ਉਹ ਭੁਲੇਖ ਲਿਆ ਆ ਜਾ।
ਰਮਣ ਆਇਆ।
ਕਿਉਂ ਯਾਰ ਸੌ ਨਾਲ ਕੀ ਹੁੰਦਾ ਬਾਈ ਯਾਰ?
ਵਧੀਆ ਪੱਠਾ ਬਣ
ਉਹ ਜ਼ਿਆਦਾ ਕੋਈ ਸੌਦਾ ਏਡਾ ਮਹਿੰਗਾ ਨਹੀਂ ਹੁੰਦਾ।
ਪੱਠਾ ਬਣ ਜਾਣਗੇ ਮਗਰ ਸਹੀ।
ਵਾ ਠੀਕ ਆ ਯਾਰ।
ਲਿਆ ਆ ਜਾ,
ਆ ਜਾ ਓਏ ਆ ਜਾ ਮੰਗੇ ਯਾਰ, ਆ ਜਾ।
ਲਿਖਾਈ ਉਹ ਕਰਾ ਦੇਣਗੇ, ਆ ਜਾ ਐਵੇਂ ਕਿਉਂ, ਬਸ ਆ ਜਾ, ਹੋ ਗਈ।
ਮੰਗੇ ਦੇ ਦੇ ਯਾਰ।
ਲੈ ਦੇ ਪੈਸੇ ਤਰਦਾ
ਕਿੰਨੇ ਦੀ?
ਸਾਢੇ ਗਿਆਰਾਂ ਦੀਆਂ ਦੇ ਲਿਖਾਈ ਆਪੇ ਕਰਾ
ਤੈਨੂੰ ਸਾਢੇ ਗਿਆਰਾਂ ਦਿੰਨੇ।
ਬਸ ਆਪੇ ਕਰਾ ਉਹ
ਕਰਦਾ ਓਏ
ਉਹ ਨਹੀਂ
ਸਹੀ ਆ
ਮੰਗੇ, ਅੜੀ ਨਹੀਂ ਕਰੀ ਦਿੰਦੇ।
ਵੀਰੇ, ਉਹ ਭਰਾਵਾ ਇੰਨੀ ਵਾਰ ਤੇਲ ਫੂਕ ਕੇ ਆਇਆ, ਕੋਈ ਦਿਹਾੜੀ ਵੀ ਬਣੇ। ਹੈਂ ਹੈਂ
ਦਿਹਾੜੀ ਤੇਰੀ ਬਣਾ ਤਾਂ ਦਿੱਤੀ।
ਇੰਨੇ ਤਾਂ ਜਦੋਂ ਮਰਜ਼ੀ ਵੇਚ।
ਰਹਿਣ ਦੇ ਪੰਦਰਾਂ।
ਸਹੀ ਆ ਫਿਰ ਪੂਰੇ ਬਾਰਾਂ ਦੀ ਕਰ।
ਮੇਰੀ ਗੱਲ ਸੁਣ
ਯਾਰ ਆ ਜਾਓ ਬਾਈ।
ਮਾੜਾ ਯਾਰ, ਉਹਦੇ ਨਾਲ
ਪੁੱਛਣ ਨੂੰ ਕੀ ਆ?
ਪੁੱਛ ਲਿਆ ਯਾਰ।
ਪਿੰਡ ਮੈਂ
ਚੱਲ ਕੋਈ ਨਹੀਂ, ਪਰਚੀ ਕੱਟੀ
ਪੂਰੇ ਬਾਰਾਂ ਦੀ ਆ, ਠੀਕ ਆ।
ਬਸ ਠੀਕ।
ਲਿਖਾਈ ਬਾਈ ਦੀ ਹੈ ਨਾ?
ਨਹੀਂ ਨਹੀਂ, ਆਪੋ ਆਪਣੀ
ਨਹੀਂ ਲਿਖਾਈ ਆਪੋ ਕੋਈ ਨਹੀਂ ਯਾਰ।
ਹੁਣ ਤਾਂ ਨਫਾ ਹੀ ਭਾਲਦਾ ਨਫਾ ਕੀ, ਨਫਾ ਯਾਰ ਤੋਂ ਲਿਆ ਨਹੀਂ, ਨਫਾ ਤਾਂ ਪੰਜ ਹਜ਼ਾਰ।
ਹਾਂ ਕੋਈ ਨਹੀਂ ਕੋਈ ਨਾ। ਹਾਂ ਲੈ ਵੀ ਦਸ ਸੱਤ ਸੌ ਦੀ ਮੰਗੇ ਨੂੰ ਮੰਨ ਕੇ।
ਨਹੀਂ ਨਹੀਂ, ਕੋਈ ਨਹੀਂ ਬਾਪੂ,
ਉਹ ਨਹੀਂ ਨਹੀਂ ਓਏ ਕੋਈ ਠੰਡੇ ਰਿਹਾ ਕਰੋ, ਕੋਈ ਨਹੀਂ ਗੁੱਸਾ ਨਹੀਂ, ਉਹ ਵੀ ਚੌੜ ਹੀ ਕਰਦਾ ਕੋਈ ਨਹੀਂ।
ਸੌਦਿਆਂ 'ਚ ਗੁੱਸਾ ਨਹੀਂ ਹੁੰਦਾ ਹੁੰਦਾਗਾ।
ਚੌੜ ਕਰੀ ਜਾਂਦੇ ਆ।
ਲੈ ਵੀ ਦਸ ਸੱਤ ਸੌ ਦੀ ਮੰਗੇ ਨੇ ਲਈ ਸੀਗੀ ਤੇ ਹੁਣ ਬਾਈ ਨੂੰ ਦਵਾਤੀ ਆਪਾਂ ਗੁਰਪ੍ਰੀਤ ਨੂੰ ਕੌੜਿਆਂ ਵਾਲੇ ਨੂੰ ਬਾਰਾਂ ਹਜ਼ਾਰ ਦੀ ਪੂਰੇ ਦੀ। ਦੋਸਤੋ ਲਿਖਾਤੀ ਬਾਈ, ਲਿਖਾਤੀ। ਠੀਕ ਆ ਬਾਈ। ਤੇ ਬੱਕਰੀ ਵਿਖਾ ਦਿੰਦੇ, ਪੱਠ ਬੱਕਰੀਆਂ ਪਿੱਛੇ ਬਾ ਵੀ ਆਹ ਬਾਰਾਂ ਦੀ ਕਰਤੀ ਆ। ਆ ਦੋ ਜਾਨਵਰ ਆ ਪਿੱਛੇ ਬੱਚੇ ਬਾਈ, ਬੱਕਰੀ ਗੁਰਪ੍ਰੀਤ ਕੌੜਿਆਂ ਵਾਲੇ ਨੂੰ ਦਵਾਤੀ ਆ ਬਾਈ ਕਾਲੇ।
ਆਵੇ ਖੜੀ।
ਆ ਤੁਸੀਂ ਦੇਖ ਸਕਦੇ ਹੋ।